Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਾਂਗੇ, ਜਿਸ ਦਾ ਕਿ ਸਾਨੂੰ ਸੁਣਨ ਨਾਲ ਬਹੁਤ ਹੀ ਮਨ 'ਤੇ ਅਤੇ ਸਾਡੇ ਸਰੀਰ 'ਤੇ ਅਤੇ ਸਾਡੇ ਦਿਮਾਗ 'ਤੇ ਬਹੁਤ ਅਸਰ ਹੁੰਦਾ ਹੈ। ਜਿਵੇਂ ਕਿ ਅਸੀਂ ਸੁਣਦੇ ਹਾਂ ਸਟੋਰੀਆਂ, ਕਈ ਕਥਾ ਦੇਖੀਆਂ ਹੁੰਦੀਆਂ ਹਨ, ਜਿਨ੍ਹਾਂ ਦਾ ਸਾਡੇ ਮਨ 'ਤੇ ਬਹੁਤ ਅਸਰ ਪੈਂਦਾ ਹੈ ਅਤੇ ਜਿਨ੍ਹਾਂ ਨੂੰ ਅਸੀਂ ਸੁਣਦੇ ਹਾਂ ਅਤੇ ਸਾਡੇ ਦਿਮਾਗ ਨੂੰ ਜੋ ਕਿ ਪਰਮਾਤਮਾ ਵੱਲ ਪ੍ਰੇਰਿਤ ਕਰਦਾ ਹੈ। ਜਿਵੇਂ ਕਿ ਅਸੀਂ ਕੋਈ ਕਥਾ ਸੁਣੀਏ, ਕੀ ਪਤਾ ਕਿਸ ਕਥਾ ਦਾ ਅਸਰ ਸਾਡੇ ਮਨ 'ਤੇ ਕਿਵੇਂ ਦਾ ਡੂੰਘਾ ਪੈ ਜਾਣਾ ਹੈ ਜਾਂ ਕਿਸ ਕਥਾ ਨੇ ਸਾਨੂੰ ਸੁਧਾਰ ਦੇਣਾ ਹੈ। ਕਿਸ ਸਮੇਂ ਜਿਵੇਂ ਪਰਮਾਤਮਾ ਦੀ ਨਿਗਾਹ ਸਵੱਲੀ ਹੋਵੇ ਅਤੇ ਸਾਡੀ ਵੀ ਮਤਲਬ ਜ਼ਿੰਦਗੀ ਸੰਵਰ ਸਕਦੀ ਹੈ। ਖਾਲਸਾ ਜੀ, ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਦੀਵਾਨ 'ਚ ਬੈਠੇ ਸੀ ਅਤੇ ਗੁਰੂ ਜੀ ਮਤਲਬ ਕਥਾ ਸੁਣ ਰਹੇ ਸੀ। ਕਹਿੰਦੇ ਉਹਨਾਂ ਦੇ ਦੀਵਾਨ ਦੇ ਬਾਹਰ ਇੱਕ ਭਾਈ ਭਾਲੂ ਲੈ ਕੇ ਆਇਆ ਅਤੇ ਉਹ ਭਾਲੂ ਮਦਾਰੀ ਨੇ ਭਾਲੂ ਦਾ ਨਾਚ ਦਿਖਾਉਣਾ ਸ਼ੁਰੂ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੂੰ ਜੋ ਵਿਅਕਤੀ ਚੌਰ ਕਰਦੇ ਸੀ ਭਾਈ ਸਾਹਿਬ, ਉਹਨਾਂ ਨੇ ਵੀ ਭਾਲੂ ਦਾ ਤਮਾਸ਼ਾ ਵੇਖਿਆ। ਭਾਲੂ ਦਾ ਤਮਾਸ਼ਾ ਵੇਖ ਕੇ ਲੋਕ ਜਿਵੇਂ ਹੱਸ ਰਹੇ ਸਨ, ਉਹ ਵੀ ਹੱਸਣ ਲੱਗ ਪਏ। ਵੇਖੋ, ਕੋਈ ਮਦਾਰੀ ਜੇ ਤਮਾਸ਼ਾ ਕਰਦਾ ਹੈ ਤਾਂ ਆਪਾਂ ਵੀ ਹੱਸਣ ਲੱਗ ਜਾਈਦਾ ਹੈ, ਸਾਨੂੰ ਕੀ ਪਤਾ ਕਿ ਉਹ ਕੌਣ ਹੈ ਅਤੇ ਕੌਣ ਨਹੀਂ। ਇਸੇ ਤਰ੍ਹਾਂ ਹੀ ਜੋ ਭਾਈ ਸਾਹਿਬ ਗੁਰੂ ਜੀ ਨੂੰ ਚੌਰ ਕਰ ਰਹੇ ਸਨ, ਉਹ ਵੀ ਦੇਖਿਆ ਅਤੇ ਉਹ ਵੀ ਹੱਸਣ ਲੱਗ ਪਏ। ਗੁਰੂ ਜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਕਿਹਾ, ਭਾਈ ਤੂੰ ਨਾ ਹੱਸ। ਫਿਰ ਵੀ ਹਾਸਾ ਉਹਨਾਂ ਦਾ ਬਿਲਕੁਲ ਕੰਟਰੋਲ ਨਾ ਹੋਇਆ, ਫਿਰ ਵੀ ਉਹ ਮੁਸਕਰਾਉਂਦੇ ਜਿਹੇ ਰਹੇ। ਕਹਿੰਦੇ ਫਿਰ ਉਹ ਨਾ ਗੁਰੂ ਗੋਬਿੰਦ ਸਿੰਘ ਜੀ ਨੇ ਫੇਰ ਕਿਹਾ, ਭਾਈ ਤੂੰ ਨਾ ਹੱਸ, ਵੀ ਲੋਕਾਂ ਨੂੰ ਹੱਸਣ ਦਿਓ, ਕੋਈ ਨਹੀਂ। ਅਤੇ ਉਸਨੇ ਹਾਰ ਕੇ ਪੁੱਛ ਹੀ ਲਿਆ, ਗੁਰੂ ਜੀ, ਭਾਲੂ ਦਾ ਨਾਚ ਮਦਾਰੀ ਵਿਖਾ ਰਿਹਾ ਹੈ, ਸਾਰੇ ਖੁਸ਼ ਹੋ ਰਹੇ ਨੇ ਉਸ ਨੂੰ ਨੱਚਦੇ ਹੋਏ ਵੇਖ ਕੇ, ਮੈਂ ਕਿਉਂ ਨਾ ਹੱਸਾਂ, ਵੀ ਮੈਂ ਕਿਉਂ ਨਹੀਂ ਦੇਖ ਸਕਦਾ ਗੁਰੂ ਜੀ? ਚਲੋ, ਇੰਨੀ ਗੱਲ ਹੋਈ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਭਾਈ ਸਾਹਿਬ, ਜਿਹਨੂੰ ਤੁਸੀਂ ਦੇਖ ਕੇ ਹੱਸ ਰਹੇ ਹੋ, ਇਹ ਮਦਾਰੀ ਕੋਲ ਜਿਹੜਾ ਭਾਲੂ ਹੈ, ਇਹ ਤੁਹਾਡੇ ਪਿਤਾ ਜੀ ਹਨ। ਉਹ ਬਹੁਤ ਹੈਰਾਨ ਹੋਏ ਕਿ ਮੇਰੇ ਪਿਤਾ ਜੀ ਤਾਂ ਗੁਰੂ ਤੇਗ ਬਹਾਦਰ ਗੁਰੂ ਜੀ ਦੇ ਮਤਲਬ ਬਹੁਤ ਹੀ ਕਰੀਬੀ ਸੀਗੇ। ਉਹ ਤਾਂ ਗੁਰੂ ਤੇਗ ਬਹਾਦਰ ਜੀ ਦੇ ਲੰਗਰਾਂ ਦੀ ਸੇਵਾ ਕਰਦੇ ਸੀ, ਬਹੁਤ ਹੀ ਮਤਲਬ ਧਾਰਮਿਕ ਵਿਚਾਰਾਂ ਵਾਲੇ ਸੀ, ਬਹੁਤ ਹੀ ਪਾਠ ਕਰਦੇ ਸਨ ਅਤੇ ਗੁਰੂ ਜੀ ਦੇ ਨਾਲ ਨਾਲ ਰਹਿੰਦੇ ਸਨ। ਵੀ ਜੇ ਗੁਰੂ ਜੀ ਦੇ ਨਾਲ ਨਾਲ ਰਹਿੰਦੇ ਸਨ ਤਾਂ ਉਹ ਮਰਨ ਉਪਰੰਤ ਇਹੋ ਜਿਹੇ ਜਾਨਵਰਾਂ ਦੀ ਜੂਨ 'ਚ ਆਉਂਦੇ ਨੇ, ਅਤੇ ਫਿਰ ਮੈਂ ਪਰਮਾਤਮਾ ਤੁਹਾਡੇ ਬਹੁਤ ਕਰੀਬ ਹਾਂ, ਅਤੇ ਫਿਰ ਮੇਰਾ ਕੀ ਹੋਵੇਗਾ? ਜਦੋਂ ਕਹਿੰਦੇ ਉਹਨਾਂ ਨੇ ਆਹ ਸਵਾਲ ਪੁੱਛਿਆ ਨਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਹੀ ਪਿਆਰ ਨਾਲ ਉਹਨਾਂ ਨੂੰ ਕੋਲ ਬਿਠਾਇਆ ਅਤੇ ਸਾਰੀ ਗੱਲ ਸਮਝਾਈ। ਉਹਨਾਂ ਨੇ ਕਿਹਾ ਕਿ ਤੇਰੇ ਪਿਤਾ ਜੀ ਜੋ ਕਿ ਲੰਗਰ ਵਿੱਚ ਸੇਵਾ ਕਰਦੇ ਸਨ, ਇੱਕ ਦਿਨ ਉਹ ਕੜਾਹ ਪ੍ਰਸ਼ਾਦ ਵਰਤਾਉਂਦੇ ਪਏ ਸਨ। ਉਹ ਸੇਵਾ ਤਾਂ ਬਹੁਤ ਕਰਦੇ ਸਨ, ਪਰ ਕਹਿੰਦੇ ਕਿ ਉਹਨਾਂ ਦੇ ਮਨ ਦੇ ਵਿੱਚ ਨਾ ਥੋੜ੍ਹੀ ਜਿਹੀ ਮਤਲਬ ਹੰਕਾਰ ਸੀ। ਹੰਕਾਰ ਵੀ ਕਿਵੇਂ ਦਾ, ਵੀ ਜਿੱਦਾਂ ਵੀ ਮਤਲਬ ਕਹਿੰਦੇ ਕਿ ਉਹ ਪੰਗਤ ਵਿੱਚ ਵਰਤਾਉਂਦੇ, ਪਰ ਉਹਨਾਂ ਦਾ ਇਹ ਹੁੰਦਾ ਕਿ ਜਿੱਧਰ ਵਰਤਾਈ ਜਾਂਦੇ ਉੱਧਰ ਖੁੱਲ੍ਹੇ ਗੱਫੇ, ਅਤੇ ਜਿੱਧਰ ਆਪਣੇ ਲੋਕ ਬੈਠੇ ਨੇ ਉੱਧਰ ਵੀ ਵਰਤਾਉਣਾ ਖੁੱਲ੍ਹਾ, ਅਤੇ ਜਿੱਧਰ ਦੂਜੇ ਲੋਕ ਨੇ ਉੱਧਰ ਥੋੜ੍ਹਾ ਘੱਟ ਹੀ ਕਰਨਾ। ਕਹਿੰਦੇ ਕਿ ਗੁਰੂ ਦੀ ਘਰ ਜਿਹੜਾ ਆ ਜਾਂਦਾ ਹੈ ਨਾ, ਉਹ ਇੱਕ ਬਰਾਬਰ ਹੁੰਦਾ ਹੈ। ਇਹ ਨਹੀਂ ਕਿ ਉਹ ਅਮੀਰ ਹੈ ਅਤੇ ਉਹਨੂੰ ਪਹਿਲਾਂ ਦੇ ਦਿੱਤਾ ਜਾਵੇ ਅਤੇ ਕੋਈ ਗਰੀਬ ਹੈ ਅਤੇ ਉਹਨੂੰ ਦਿੱਤਾ ਹੀ ਨਾ ਜਾਵੇ, ਉਹਨੂੰ ਕੋਈ ਪ੍ਰਸ਼ਾਦ ਦਾ ਇੱਕ ਕਿਣਕਾ ਵੀ ਨਾ ਦਿੱਤਾ ਜਾਵੇ। ਗੁਰੂ ਜੀ ਨੇ ਸਮਝਾਇਆ ਕਿ ਭਾਈ ਸਾਹਿਬ, ਵੀ ਤੁਹਾਡੇ ਪਿਤਾ ਜੀ ਇੱਕ ਵਾਰ ਪ੍ਰਸ਼ਾਦ ਵੰਡ ਰਹੇ ਸਨ। ਇੱਕ ਭਾਈ ਸਾਹਿਬ ਇੱਕ ਗਰੀਬ ਭਾਈ ਸਾਹਿਬ ਜੀ ਆਏ, ਉਹਨਾਂ ਨੇ ਪ੍ਰਸ਼ਾਦ ਮੰਗਿਆ, ਪਰ ਤੁਹਾਡੇ ਪਿਤਾ ਜੀ ਨੇ ਪ੍ਰਸ਼ਾਦ ਨਹੀਂ ਦਿੱਤਾ। ਉਹਨਾਂ ਨੇ ਅੱਗੇ ਜਾਣਾ ਸੀ, ਬਹੁਤ ਕਾਹਲੀ 'ਚ ਸੀਗੀ, ਕਿਉਂਕਿ ਉਹਨਾਂ ਦੇ ਗੱਡੇ ਚੱਲ ਰਹੇ ਸਨ, ਉਹ ਅੱਗੇ ਅੱਗੇ ਵੱਧ ਰਹੇ ਸਨ। ਉਹਨਾਂ ਨੇ ਸੋਚਿਆ ਕਿਉਂ ਨਾ ਮੈਂ ਵੀ ਗੁਰੂ ਦਾ ਪ੍ਰਸ਼ਾਦ ਛਕ ਲਵਾਂ, ਮੈਂ ਵੀ ਥੋੜ੍ਹਾ ਜਿਹਾ ਪ੍ਰਸ਼ਾਦ ਲੈ ਲਵਾਂ ਅਤੇ ਫਿਰ ਮੈਂ ਆਪਣੇ ਕੰਮ 'ਤੇ ਚਲਾ ਜਾਵਾਂਗਾ। ਇਸ ਕਰਕੇ ਕਹਿੰਦੇ ਕਿ ਉਹ ਨਾ ਮਤਲਬ ਗੁਰੂ ਉਹਨਾਂ ਦਾ ਜਿਹੜਾ ਸਾਰਥੀ ਸੀ, ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਪ੍ਰਸ਼ਾਦ ਵੰਡ ਰਹੇ ਸਨ ਭਾਈ ਸਾਹਿਬ, ਉਹਨਾਂ ਨੇ ਜਦੋਂ ਕਹਿੰਦੇ ਪ੍ਰਸ਼ਾਦ ਵੰਡ ਰਹੇ ਸਨ ਨਾ, ਅਤੇ ਕਹਿੰਦੇ ਉਹ ਅੱਗੇ ਹੋਏ ਅਤੇ ਜਿਹੜਾ ਉਹ ਗੱਡਿਆਂ ਵਾਲਾ ਭਾਈ ਸੀ ਉਹ ਆਇਆ, ਉਹਨੇ ਫਿਰ ਬੁੱਕ ਕਰਕੇ ਕਿਹਾ, ਬਾਬਾ ਜੀ ਮੈਨੂੰ ਪ੍ਰਸ਼ਾਦ ਦੇ ਦਿਓ, ਪਰ ਤੁਹਾਡੇ ਪਿਤਾ ਜੀ ਨੇ ਉਸ ਨੂੰ ਪ੍ਰਸ਼ਾਦ ਨਹੀਂ ਦਿੱਤਾ। ਕਹਿੰਦੇ ਫਿਰ ਉਹ ਅੱਗੇ ਵੱਧ ਗਏ, ਫਿਰ ਕਹਿੰਦੇ ਉਹ ਭੱਜ ਕੇ ਫਿਰ ਅੱਗੇ ਉਹਦੀ ਆਇਆ। ਫਿਰ ਜਦੋਂ ਕਹਿੰਦੇ ਉਹ ਭੱਜ ਕੇ ਅੱਗਿਓਂ ਦੀ ਆਇਆ ਨਾ, ਤਾਂ ਤੁਹਾਡੇ ਪਿਤਾ ਜੀ ਨੇ ਉਸ ਭੋਲੇ ਮਨੁੱਖ ਨੂੰ ਇਹ ਸ਼ਬਦ ਕਹੇ ਕਿ ਤੂੰ ਭਾਲੂ ਵਾਂਗ ਟਪੂਸੀਆਂ ਮਾਰੀ ਜਾਂਦਾ ਹੈ, ਅਤੇ ਉਹਨੂੰ ਫਿਰ ਵੀ ਪ੍ਰਸ਼ਾਦ ਨਹੀਂ ਦਿੱਤਾ। ਦੇਖੋ, ਉਹਦੀ ਸ਼ਰਧਾ ਸੀ ਕਿ ਮੈਂ ਪ੍ਰਸ਼ਾਦ ਲਵਾਂ ਅਤੇ ਮੈਂ ਜਾਵਾਂ, ਬਸ ਇੰਨੀ ਕੁ ਹੀ ਸੀ। ਜੇ ਉਹ ਉਸ ਸਮੇਂ ਉਸ ਨੂੰ ਪ੍ਰਸ਼ਾਦ ਦੇ ਦਿੰਦੇ ਤਾਂ ਕੋਈ ਫਰਕ ਨਹੀਂ ਸੀ ਪੈਣਾ। ਜਿਹਨੂੰ ਕਾਹਲੀ ਹੈ ਚਲੋ ਉਹਨੂੰ ਦੇ ਦਿੱਤਾ, ਕੋਈ ਗੱਲ ਨਹੀਂ, ਬਾਕੀ ਸੰਗਤ 'ਚ ਵਰਤਾ ਰਹੇ ਹਾਂ, ਬਾਕੀ ਬੈਠੇ ਨੇ, ਕੋਈ ਗੱਲ ਨਹੀਂ। ਪਰ ਨਹੀਂ, ਕਹਿੰਦੇ ਕਿ ਉਹਨਾਂ ਨੇ ਉਸ ਸਮੇਂ ਜਿਹੜੇ ਵੀ ਉਹ ਗੱਡਿਆਂ ਵਾਲੇ ਨੂੰ ਪ੍ਰਸ਼ਾਦ ਨਹੀਂ ਦਿੱਤਾ ਸੀ, ਉਹ ਭਾਈ ਜੀ ਨੇ ਥੱਲਿਓਂ ਡਿੱਗਿਆ ਹੋਇਆ ਪ੍ਰਸ਼ਾਦ ਦਾ ਇੱਕ ਕਿਣਕਾ ਚੁੱਕਿਆ ਅਤੇ ਆਪਣੀ ਜੀਭ 'ਤੇ ਰੱਖਿਆ ਅਤੇ ਤ੍ਰਿਪਤ ਹੋਇਆ, ਆਪਣੇ ਮਨ ਨੂੰ Waheguru ਦਾ ਸ਼ੁਕਰ ਕੀਤਾ ਅਤੇ ਕਿਹਾ ਕਿ ਅੱਜ ਮੈਨੂੰ ਕਹਿ ਰਿਹਾ ਹੈ ਨਾ ਕਿ ਭਾਲੂ ਵਾਂਗੂ ਨੱਚ ਰਿਹਾ, ਕਿਸੇ ਦਿਨ ਤੂੰ ਵੀ ਨੱਚੇਂਗਾ। ਵੀ ਚਲੋ ਦੇਖੋ, ਉਹਦੇ ਮਨ ਵਿੱਚ ਵਿਚਾਰੇ ਦੇ ਕੋਈ ਬੁਰਾ ਵਿਚਾਰ ਤਾਂ ਨਹੀਂ ਸੀਗਾ, ਪਰ ਇੱਦਾਂ ਕਿਸੇ ਨੂੰ ਕੋਈ ਵੀ ਅਪਸ਼ਬਦ ਨਹੀਂ ਬੋਲਣੇ ਚਾਹੀਦੇ। ਜੇ ਉਸਨੇ ਪ੍ਰਸ਼ਾਦ ਮੰਗਿਆ ਸੀ ਤਾਂ ਉਸਨੂੰ ਦੇ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਦਿੱਤਾ ਸੀਗਾ। ਇਸ ਕਰਕੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਭਾਲੂ ਵਾਲੇ, ਮਦਾਰੀ ਵਾਲੇ ਕੋਲ ਉਹ ਭਾਲੂ ਨੂੰ ਖਰੀਦ ਲਿਆ ਅਤੇ ਭਾਈ ਸਾਹਿਬ ਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਦੇਗ ਬਣਾਓ। ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਦੇਗ ਬਣਾਈ, ਦੇਗ ਬਣਾ ਕੇ ਅਰਦਾਸ ਕੀਤੀ ਅਤੇ ਭਾਲੂ, ਯਾਨੀ ਕਿ ਜਿਹੜੇ ਉਹਨਾਂ ਦੇ ਸੇਵਾਦਾਰ ਸੀ, ਉਹ ਭਾਲੂ ਦੀ ਜੂਨੀ 'ਚ ਸੀ, ਉਹਨਾਂ ਨੂੰ ਕੋਲ ਬਿਠਾ, ਗੋਦ ਉੱਥੇ ਬਿਠਾਇਆ, ਗੋਦ 'ਚ ਲਿਆ ਅਤੇ ਪ੍ਰਸ਼ਾਦ ਜਿਵੇਂ ਹੀ ਉਹਨਾਂ ਦੇ ਮੂੰਹ ਨੂੰ ਲਗਾਇਆ ਅਤੇ ਉਸ ਭਾਲੂ ਨੇ ਆਪਣੇ ਸਵਾਸ ਤਿਆਗ ਦਿੱਤੇ। ਉਹਨਾਂ ਨੂੰ ਉਸ ਜੋਨੀ ਤੋਂ ਮੁਕਤੀ ਮਿਲ ਗਈ। ਦੇਖੋ ਵੀ ਬੰਦਾ ਆਪਣੇ ਕਰਮਾਂ ਨਾਲ ਪਛਾਣਿਆ ਜਾਂਦਾ ਹੈ। ਜੇ ਕੋਈ ਗੁਰਦੁਆਰੇ ਦੇ ਵਿੱਚ ਲਗਾਤਾਰ ਸੇਵਾ ਕਰ ਰਿਹਾ ਹੈ, ਪਰ ਉਸ ਦੇ ਮਨ ਵਿੱਚ ਹੀਣ ਭਾਵਨਾ ਹੈ, ਤਾਂ ਉਸ ਦੀ ਉਹ ਸੇਵਾ ਵਿਅਰਥ ਹੀ ਹੈ। ਜੇ ਤੁਸੀਂ ਸੇਵਾ ਕਰ ਰਹੇ ਹੋ, ਸੱਚੇ ਮਨ ਨਾਲ ਕਰੋ। ਜੇ ਕੋਈ ਗਰੀਬ ਅਮੀਰ ਆ ਜਾਂਦਾ ਹੈ, ਚਲੋ ਕੋਈ ਗੱਲ ਨਹੀਂ, ਤੁਸੀਂ ਕੌਣ ਹੁੰਦੇ ਹੋ ਮੱਥੇ ਵੱਟ ਪਾਉਣ ਵਾਲਾ? ਜਦ ਉਸ ਪਰਮੇਸ਼ਵਰ ਨੇ ਗਰੀਬਾਂ ਦੇ ਲਈ ਮੱਥੇ ਵੱਟ ਨਹੀਂ ਪਾਇਆ, ਉਹਨਾਂ ਨੂੰ ਜਨਮ ਦਿੱਤਾ, ਉਹਨਾਂ ਨੂੰ ਸਭ ਕੁਝ ਦਿੱਤਾ, ਅਤੇ ਅਸੀਂ ਕੌਣ ਹੁੰਦੇ ਹਾਂ ਨਾ ਵੀ ਮੱਥੇ ਵੱਟ ਪਾਉਣ ਵਾਲੇ? ਅੱਜ ਕੱਲ੍ਹ ਇੱਦਾਂ ਹੀ ਕਰਦੇ ਨੇ ਲੋਕ ਵੀ ਜੇ ਕੋਈ ਗਰੀਬ ਹੈ, ਉਹਨੂੰ ਫਟਕਾਰ ਦਿੰਦੇ ਨੇ। ਪਤਾ ਨਹੀਂ ਰੱਬ ਕਿਹੜੇ ਰੰਗ ਵਿੱਚ, ਕਿਹੜੇ ਰੂਪ ਵਿੱਚ ਸਾਨੂੰ ਆਇਆ ਹੈ ਸਾਡੇ ਕੋਲੋਂ ਕੁਛ ਲੈਣ, ਜਾਂ ਸਾਡੀ ਕੋਈ ਪ੍ਰੀਖਿਆ ਚੱਲ ਰਹੀ ਹੋਵੇ, ਸਾਨੂੰ ਤਾਂ ਕੁਝ ਨਹੀਂ ਪਤਾ ਨਾ। ਅਤੇ ਇਸ ਤਰ੍ਹਾਂ ਕਹਿੰਦੇ ਹਨ ਕਿ ਕਿਸੇ ਨਾਲ ਕਦੇ ਵੀ ਬੁਰਾ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੇ ਮਨ 'ਚ ਨਿਮਰਤਾ ਲਿਆਉਣੀ ਚਾਹੀਦੀ ਹੈ ਅਤੇ ਸਾਨੂੰ ਕਦੇ ਵੀ ਕਿਸੇ ਨਾਲ ਬੁਰਾ ਭਲਾ ਨਹੀਂ ਬੋਲਣਾ ਚਾਹੀਦਾ। ਜੇ ਤੁਸੀਂ ਕਿਸੇ ਗੱਲ ਤੋਂ ਬਹੁਤ ਹੀ ਦੁਖੀ ਹੋ ਤਾਂ ਤੁਸੀਂ ਰੱਬ ਅੱਗੇ ਅਰਦਾਸ ਕਰੋ। ਜਦੋਂ ਤੁਸੀਂ ਰੱਬ ਅੱਗੇ ਅਰਦਾਸ ਕਰੋਗੇ ਨਾ, ਜੇ ਕਿਸੇ ਨੇ ਤੁਹਾਡੇ ਨਾਲ ਬੁਰਾ ਕੀਤਾ ਹੈ ਤਾਂ Waheguru ਉਸ ਦਾ ਜਵਾਬ ਵੀ ਆਪ ਹੀ ਦੇਣਗੇ, ਤੁਹਾਨੂੰ ਦੇਣ ਦੀ ਲੋੜ ਨਹੀਂ। ਜਦ ਉਹ ਸੱਚਾ ਕਰਤਾਰ ਤੁਹਾਨੂੰ ਜਨਮ ਦੇ ਸਕਦਾ ਹੈ, ਉਸ ਨੂੰ ਪਤਾ ਹੈ ਕਿ ਕਦੋਂ ਕਿਸੇ ਨੇ ਖਤਮ ਹੋਣਾ, ਕਿਸੇ ਨੇ ਜੀਣਾ ਕਿੰਨਾ ਹੈ, ਕਿਸੇ ਨੇ ਕਿੰਨਾ ਹੱਸਣਾ ਹੈ, ਤਾਂ ਉਸਨੂੰ ਇਹ ਵੀ ਪਤਾ ਹੈ ਕਿ ਜੇ ਉਹ ਦੁੱਖ ਹੈ, ਉਹ ਕਿਸ ਕਾਰਨ ਦੁਖੀ ਹੈ, ਇਹਦਾ ਵੀ ਮੈਂ ਹੱਲ ਕੱਢਣਾ ਹੈ। ਉਸ Waheguru ਦੇ ਅੱਗੇ ਅਰਦਾਸ ਕਰਿਆ ਕਰੋ, ਬੇਨਤੀ ਕਰਿਆ ਕਰੋ ਕਿ ਪਰਮਾਤਮਾ ਸਾਡੇ ਤੋਂ ਕਦੇ ਕਿਸੇ ਦਾ ਦਿਲ ਨਾ ਦੁਖੇ, ਕਿਉਂਕਿ ਕਿਸੇ ਗਰੀਬ ਦਾ ਦਿਲ ਕਦੇ ਵੀ ਨਹੀਂ ਦੁਖਾਉਣਾ ਚਾਹੀਦਾ, ਕਿਸੇ ਦਾ ਵੀ ਦਿਲ ਨਹੀਂ ਦੁਖਾਉਣਾ ਚਾਹੀਦਾ, ਜਿਹਦੇ ਨਾਲ ਕਿ ਅਸੀਂ ਪਾਪ ਦੇ ਭਾਗੀਦਾਰ ਹੋਈਏ। ਸਾਨੂੰ ਕੀ ਜ਼ਰੂਰਤ ਹੈ ਕਿਸੇ ਦਾ ਦਿਲ ਦੁਖਾਉਣ ਦੀ? ਨਹੀਂ ਖਾਲਸਾ ਜੀ, ਸਾਨੂੰ ਕੋਈ ਜ਼ਰੂਰਤ ਨਹੀਂ ਹੈ ਕਿ ਅਸੀਂ ਕਿਸੇ ਦਾ ਦਿਲ ਦੁਖਾਈਏ, ਕਿਸੇ ਨਾਲ ਅਸੀਂ ਬੁਰਾ ਕਰੀਏ। ਇਸ ਕਰਕੇ ਸਰਬੱਤ ਦਾ ਭਲਾ ਮੰਗਿਆ ਕਰੋ, ਹਮੇਸ਼ਾ ਹੀ ਚੰਗੇ ਕੰਮਾਂ ਵੱਲ ਧਿਆਨ ਦਿਆ ਕਰੋ। ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਜਾਇਆ ਕਰੋ ਅਤੇ ਪਾਠ ਕਰਿਆ ਕਰੋ। ਜਿੰਨਾ ਤੁਸੀਂ ਪਾਠ ਕਰਨ ਵੱਲ ਧਿਆਨ ਦਿਓਗੇ ਨਾ, ਓਨਾ ਹੀ ਤੁਹਾਡਾ ਮਨ ਪਵਿੱਤਰ, ਆਤਮਾ ਨੂੰ ਸ਼ਾਂਤੀ ਅਤੇ ਮਨ ਨੂੰ ਸਕੂਨ ਰਹੇਗਾ। ਜੇ ਤੁਹਾਨੂੰ ਕਦੀ ਕੋਈ ਕੁਛ ਡਾਂਟ ਵੀ ਦਿੰਦਾ ਹੈ ਨਾ, ਤਾਂ ਰੱਬ ਅੱਗੇ ਫਰਿਆਦ ਕਰਿਆ ਕਰੋ ਕਿ ਪਰਮਾਤਮਾ, ਮੈਨੂੰ ਇਹ ਸੁਣਨਾ ਚੰਗਾ ਨਹੀਂ ਲੱਗਿਆ, ਬਸ ਵੀ ਬਾਬਾ ਜੀ ਹੁਣ ਤੂੰ ਹੀ ਮੇਰਾ ਮੱਤ ਪੱਤ ਦਾ ਰਾਖਾ ਹੈ, ਤੂੰ ਹੀ ਮੇਰਾ ਓਟ ਆਸਰਾ ਹੈ Waheguru. ਜਦੋਂ ਕਹਿੰਦੇ ਅਸੀਂ ਆਹ ਅਰਦਾਸ ਕਰਦੇ ਹਾਂ ਨਾ Waheguru ਅੱਗੇ ਕਿ ਸੱਚੇ ਪਾਤਸ਼ਾਹ ਤੂੰ ਮੇਰੀ ਮੱਤ ਪੱਤ ਦਾ ਰਾਖਾ ਹੈ, ਤਾਂ Waheguru ਨਿਮਾਣਿਆਂ ਦਾ ਮਾਣ ਵੀ ਤੂੰ ਹੀ ਹੈ। ਅਤੇ ਇਸ ਕਰਕੇ ਫਿਰ Waheguru ਆਪ ਸਹਾਈ ਹੁੰਦੇ ਹਨ, ਉਸ ਬੰਦੇ ਦੀ ਮਦਦ ਕਰਨ Waheguru ਆਪ ਆਉਂਦੇ ਨੇ। ਅਤੇ ਜੇ ਸਾਡੇ ਪਾਠ ਵਿੱਚ ਇੰਨੀ ਸ਼ਕਤੀ ਹੋਵੇ ਅਤੇ ਪਰਮਾਤਮਾ ਖੁਦ ਆਉਣ, ਸਾਨੂੰ ਖੁਦ ਸਮਝਾਉਣ, ਅਤੇ ਕਿੰਨੀ ਕਿਸਮਤ ਵਾਲੇ ਹਾਂ ਅਸੀਂ।
ਅਸੀਂ ਬਹੁਤ ਕਿਸਮਤ ਵਾਲੇ ਹਾਂ ਕਿ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਜੇ ਭਾਈ ਤੁਸੀਂ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਿਆ ਕਰੋ, ਕਿਉਂਕਿ ਰਾਤ ਦਾ ਸੁੱਤਾ ਪਿਆ ਬੰਦਾ ਸਵੇਰੇ ਪਤਾ ਨਹੀਂ ਉੱਠਣਾ ਹੈ ਕਿ ਨਹੀਂ, ਪਰ ਅਸੀਂ ਭਾਗਾਂ ਵਾਲੇ ਹਾਂ ਜੋ ਗੁਰਦੁਆਰਾ ਸਾਹਿਬ ਜਾਂਦੇ ਹਾਂ। ਅਸੀਂ ਕਿਸਮਤ ਵਾਲੇ ਹਾਂ ਜਿਨ੍ਹਾਂ ਨੂੰ ਗੁਰੂ ਦਾ ਨਾਮ ਜਪਣਾ, ਸੁਣਨਾ, ਵੇਖਣਾ, ਗੁਰੂ ਦੇ ਦੀਦਾਰੇ ਕੀਤੇ, ਗੁਰੂ ਦਸ਼ਮ ਗ੍ਰੰਥ ਦੇ ਦੀਦਾਰ ਕੀਤੇ। ਅਸੀਂ ਬਹੁਤ ਹੀ ਕਿਸਮਤ ਵਾਲੇ ਹਾਂ। ਖਾਲਸਾ ਜੀ, Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ।